ਖੁਸ਼ਖਬਰੀ ਹੈ ਜੀ ਸਾਰਿਆਂ ਲਈ, ਐਕਸਾਈਜ਼ ਇੰਸਪੈਕਟਰ ਦੀਆਂ 41 ਅਸਾਮੀਆਂ ਦੀ ਭਰਤੀ ਹੈ ਜਿਹੜੀ ਆ ਗਈ ਹੈ। ਆਨਲਾਈਨ ਅਪਲਾਈ ਹੋਣਾ ਜਿਹੜਾ ਉਹ 17/12/2024 ਤੋਂ ਸ਼ੁਰੂ ਹੋਏਗਾ ਅਤੇ ਫੁੱਲ ਨੋਟੀਫਿਕੇਸ਼ਨ ਹੈ ਜਿਹੜਾ 16/12/2024 ਨੂੰ ਤੁਹਾਨੂੰ ਬੋਰਡ ਦੀ ਵੈਬਸਾਈਟ ਤੇ ਦੇਖਣ ਲਈ ਮਿਲੇਗਾ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਪਿਛਲੀ ਵੀਡੀਓ 'ਚ, PSSSB board 'ਚ clerk cum data entry operator ਦੀਆਂ ਅਸਾਮੀਆਂ ਲਈ, ਕਲਰਕ ਦੀਆਂ ਅਸਾਮੀਆਂ ਲਈ ਨਾਨ ਜੁਆਇਨਿੰਗ ਕੈਂਡੀਡੇਟ ਦੀ ਲਿਸਟ ਹੈ ਜਿਹੜੀ ਪਾ ਦਿੱਤੀ ਹੈ ਆਪਾਂ ਵੈਬਸਾਈਟ ਤੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਠੀਕ ਹੈ, ਇਸ ਦੀ ਵੀ ਫੁੱਲ ਡਿਟੇਲ ਜਦੋਂ ਹੀ ਆਏਗੀ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਕੇ ਰੱਖੋ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕੈਂਡੀਡੇਟਸ ਦੇ ਨਾਲ ਤੇ ਆਪਦੀ ਤਿਆਰੀ ਖਿੱਚ ਕੇ ਰੱਖੋ। ਐਕਸਾਈਜ਼ ਇੰਸਪੈਕਟਰ ਦੀਆਂ ਪੋਸਟਸ ਆ ਰਹੀਆਂ ਜੀ 41। ਐਕਸਾਈਜ਼ ਗਰੁੱਪ ਸੀ ਦੀ ਪੋਸਟ ਹੈ ਜੀ, 34,500 ਸ਼ੁਰੂਆਤੀ ਤਨਖਾਹ ਹੋਏਗੀ। ਹੁਣ ਇਹ ਨਾ ਪੁੱਛਿਓ ਵੀ 34,500 ਤਨਖਾਹ ਗਰੁੱਪ ਸੀ ਦੀ ਕਿਵੇਂ ਹੈ, ਉਸ ਤੇ ਵਿਸਤਾਰਪੂਰਵਕ ਵੀਡੀਓ ਬਾਅਦ ਚ ਆਪਾਂ ਲੈ ਆਵਾਂਗੇ। ਕਮੈਂਟ ਜ਼ਰੂਰ ਕਰ ਦਿਓ। PDF file ਲਈ ਟੈਲੀਗ੍ਰਾਮ ਚੈਨਲ ਦਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਹੈ, ਕਮੈਂਟ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਣੇ ਆ ਜੀ। ਤਦ ਤੱਕ ਲਈ be safe, stay connected, bye bye.